ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਦੇ ਵੱਲੋਂ ਜ਼ਿਲ੍ਹਾ ਬਠਿੰਡਾ ਤੇ ਜ਼ਿਲ੍ਹਾ ਮਾਨਸਾ ਦੀ ਮਜ਼ਦੂਰਾਂ ਨੂੰ ਨਾਲ ਲੈ ਕੇ ਬਠਿੰਡਾ ਵਿਖੇ ਰੋਸ ਰੈਲੀ ਕਰਕੇ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਗਿਆ। ਦਰਅਸਲ ਆਪਣੀਆਂ ਤਮਾਮ ਮੰਗਾਂ ਨੂੰ ਲੈ ਕੇ ਇਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਲੇਬਰ ਦੇ ਟੈਂਡਰ ਲੇਬਰ ਦੇ ਕੋਲ ਤੇ ਟਰੱਕਾਂ ਦਾ ਕੰਮ ਟਰੱਕਾਂ ਵਾਲਿਆਂ ਦੇ ਕੋਲ ਹੁੰਦਾ ਸੀ। ਲੇਬਰ ਦੇ ਕੰਮ ਦਾ ਇੱਕ ਟੈਂਡਰ ਹੁੰਦਾ ਸੀ, ਪਰ ਇਸ ਵਾਰ ਸਰਕਾਰ ਨੇ ਲੇਬਰ ਕਾਰਟੇਜ ਇੱਕ ਕਰ ਦਿੱਤਾ ਹੈ। ਇੱਕ ਮੰਡੀ ਦੇ ਵਿੱਚ ਅਲੱਗ-ਅਲੱਗ ਕਲਸਟਰ ਬਣਾ ਦਿੱਤੇ ਨੇ। ਇਸ ਤਰ੍ਹਾਂ ਮਜ਼ਦੂਰਾਂ ਦੀ ਵੱਡੇ ਪੱਧਰ ਤੇ ਲੁੱਟ ਹੋ ਰਹੀ ਹੈ ਤੇ ਉਹ ਚਾਹੁੰਦੇ ਨੇ ਕਿ ਮਜ਼ਦੂਰਾਂ ਦਾ ਕੰਮ ਮਜ਼ਦੂਰਾਂ ਨੂੰ ਤੇ ਟਰੱਕਾਂ ਦਾ ਕੰਮ ਟਰੱਕਾਂ ਵਾਲਿਆਂ ਨੂੰ ਦਿੱਤਾ ਜਾਵੇ ਤੇ ਕਲਸਟਰ ਇੱਕ ਕੀਤਾ ਜਾਵੇ। ਤੇ ਉਹਨਾਂ ਦਾ ਕਹਿਣਾ ਹੈ ਕਿ 50% ਅਬਵ ਬਣਾ ਕੇ ਰੇਟ ਦਿੱਤਾ ਜਾਵੇ। ਜੇਕਰ ਅਜਿਹਾ ਨਹੀਂ ਕੀਤਾ ਜਾਂਦਾ ਤਾਂ ਇਹਨਾਂ ਦੇ ਵੱਲੋਂ ਸੜਕਾਂ ਜਾਮ ਕਰ ਪ੍ਰਦਰਸ਼ਨ ਕੀਤਾ ਜਾਵੇਗਾ। ਇਸੇ ਦੌਰਾਨ ਫੂਡ ਸੈਕਟਰੀ ਵਿਕਾਸ ਗਰਗ ਤੇ ਫੂਡ ਡਾਇਰੈਕਟਰ ਪੁਨੀਤ ਗੋਇਲ ਦੇ ਪੁਤਲੇ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ।
ਕੀ ਨਾਮ ਹੈ ਜੀ ਤੇ?
ਮੇਰਾ ਨਾਮ ਮੋਹਨ ਸਿੰਘ ਹੈ ਜੀ, ਲੇਬਰ ਸੰਗਠਨ ਦਾ ਚੇਅਰਮੈਨ ਪੰਜਾਬ।
ਕੀ ਕਹਿਣਾ ਚਾਹੁੰਦੇ ਹੋ ਅੱਜ ਪ੍ਰਦਰਸ਼ਨ?
ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜੀ, ਇਹ ਅਸੀਂ ਮਜਬੂਰ ਹੋ ਕੇ ਕੀਤਾ, ਕਿਉਂਕਿ 7 ਮਹੀਨੇ ਤੋਂ ਅਸੀਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਦੀ ਰਿਹਾਇਸ਼ ਦੇ ਨਜ਼ਦੀਕ ਬੈਠੇ ਆ। ਉਹਦੇ ਵਿੱਚ ਜਦੋਂ ਲੋਕ ਸਭਾ ਦੀ ਚੋਣ ਆਈਆਂ, ਸਾਨੂੰ ਭਰੋਸੇ ਵਿੱਚ ਲੈ ਕੇ ਉਹਨਾਂ ਨੇ ਕਹਿ ਦਿੱਤਾ ਕਿ ਤੁਹਾਡਾ ਜਿਹੜਾ ਕੰਮ ਹੈ ਉਹ ਤਕਰੀਬਨ ਹੋ ਚੁੱਕਿਆ, ਨੋਟੀਫਿਕੇਸ਼ਨ ਜਾਰੀ ਹੋਣ ਦੇ ਵਿੱਚ ਪ੍ਰੋਬਲਮ ਹੈ, ਕੋਡ ਆਫ ਕੰਡਕਟ ਲੱਗਿਆ ਹੋਇਆ, ਜੋ ਤੁਸੀਂ ਡਿਮਾਂਡ ਕੀਤੀ ਸੀ 50% ਅਬੱਵ ਦੇ ਰੇਟ ਫਿਕਸ ਕਰਕੇ, ਉਹ ਤੁਹਾਡਾ ਕਰ ਦਿੱਤਾ, ਪ੍ਰਪੋਜ਼ਲ ਤਿਆਰ ਹੈ। ਲੋਕ ਸਭਾ ਚੋਣਾਂ ਤੋਂ ਬਾਅਦ ਤੁਹਾਨੂੰ ਉਹ ਪ੍ਰਪੋਜ਼ਲ ਦੀ ਨੋਟੀਫਿਕੇਸ਼ਨ ਦੀ ਕਾਪੀ ਦੇ ਦਿੱਤੀ ਜਾਵੇਗੀ। ਇਸ ਕਰਕੇ ਤੁਸੀਂ ਹੁਣ ਜਿਹੜੇ ਰੋਸ ਮੁਜ਼ਾਹਰੇ ਉਹ ਨਾ ਕਰੋ। ਤਾਂ ਅਸੀਂ ਅਮਨ ਸ਼ਾਂਤੀ ਦੇ ਨਾਲ ਪੰਜਾਬ ਸਰਕਾਰ ਦੇ ਕਹਾਵਤ ਦੇ ਮੁਤਾਬਕ ਬੈਠ ਗਏ ਸੀ, ਪਰ ਜਦੋਂ 18/7/2024 ਨੂੰ ਉਹਨਾਂ ਨੇ ਮਜ਼ਦੂਰ ਮਾਰੂ ਨੀਤੀਆਂ ਖਿਲਾਫ ਪਾਲਿਸੀ ਕੱਢੀ ਤਾਂ ਸਾਨੂੰ ਮਜਬੂਰਨ ਸੜਕਾਂ ਤੇ ਆਉਣਾ ਪੈ ਗਿਆ। ਹੁਣ ਅਸੀਂ ਇਹਨਾਂ ਦਾ ਪਿੱਟ ਸਿਆਪਾ ਅੱਜ ਸੰਘਰਸ਼ ਦਾ ਬਿਗਲ ਹੈ ਜੋ ਬਠਿੰਡੇ ਤੇ ਵਜਾ ਚੁੱਕੇ ਆ। ਜਿਹੜੀ ਸਾਡੀ ਟੀਮ ਹੈ, ਇਹ ਤੋਂ ਬਾਅਦ ਬੈਠ ਕੇ ਫੈਸਲਾ ਕਰੇਗੀ। ਹੋ ਸਕਦਾ ਅਸੀਂ 12 ਤਰੀਕ ਨੂੰ ਫੂਡ ਮਿਨਿਸਟਰ ਜਾਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਵੀ ਕਰ ਸਕਦੇ ਹਾਂ।
ਜਿਵੇਂ ਪਹਿਲਾਂ ਚੋਣਾਂ 'ਚ ਉਹਨਾਂ ਨੇ ਵਾਅਦਾ ਦੇ ਕੇ ਤੁਹਾਨੂੰ ਲਾਰੇ ਲਾਤਾ, ਇਸ ਵਾਰ ਜਿਮਨੀ ਚੋਣਾਂ ਤੇ ਇਸ ਤਰ੍ਹਾਂ ਤਾਂ ਨਹੀਂ?
ਬਗੈਰ ਨੋਟੀਫਿਕੇਸ਼ਨ ਤੋਂ ਅਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਦੇ ਭਰੋਸੇ 'ਚ ਨਹੀਂ ਆਉਂਦੇ। ਭਾਵੇਂ ਜਿਮਨੀ ਚੋਣ ਬਰਨਾਲੇ ਦੀ ਹੋਏ, ਗਿੱਦੜਬਾਹੇ ਦੀ ਹੋਏ, ਉੱਥੇ ਜਾ ਕੇ ਅਸੀਂ ਇਹਨਾਂ ਦਾ ਜਲੂਸ ਕੱਢਾਂਗੇ। ਪੂਰੇ ਪੰਜਾਬ ਦੇ ਵਿੱਚ ਸਾਡਾ ਮਜ਼ਦੂਰ ਵਰਗ ਬੈਠਿਆ। ਸੂਤਰਾਂ ਮੁਤਾਬਕ ਪਤਾ ਲੱਗਿਆ ਕਿ ਬਰਨਾਲੇ ਤੋਂ ਮਾਨਯੋਗ ਮੁੱਖ ਮੰਤਰੀ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਚੋਣ ਲੜ ਰਹੇ ਨੇ, ਪਰ ਅਸੀਂ ਇਹਨਾਂ ਨੂੰ ਸਬਕ ਸਿਖਾ ਦਿਆਂਗੇ। ਜਿੱਧਰ ਜਿੱਧਰ ਵੀ ਗੁਰਪ੍ਰੀਤ ਕੌਰ ਚੋਣ ਪ੍ਰਚਾਰ ਕਰਨ ਜਾਵੇਗੀ, ਮਗਰ ਮਗਰ ਇਹਨਾਂ ਦੇ ਪੱਲੇਦਾਰ ਮਜ਼ਦੂਰ ਜਥੇਬੰਦੀਆਂ ਦੀਆਂ ਗੱਡੀਆਂ ਹੋਣਗੀਆਂ। ਦੱਸਾਂਗੇ ਅਸੀਂ ਲੋਕਾਂ ਨੂੰ ਵਿੱਚ ਜਾ ਕੇ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਆਮ ਆਦਮੀ ਪਾਰਟੀ ਦੀ ਆ, ਇਹ ਤਾਨਾਸ਼ਾਹੀ ਸਰਕਾਰ ਬਣ ਚੁੱਕੀ ਹੈ। ਜਿਹੜੇ ਸਾਡੇ ਕੰਮ ਸੀਗਾ, ਉਹ ਪੱਲੇਦਾਰ ਮਜ਼ਦੂਰਾਂ ਨੂੰ ਸਿੱਧਾ ਸਰਕਾਰ ਵੱਲੋਂ ਦੇ ਦਿੱਤਾ ਜਾਂਦਾ ਸੀ, ਪਰ ਇਹਨਾਂ ਨੇ ਕੀ ਕਰਤਾ? ਜਿਹੜੀ ਲੇਬਰ ਕਾਰਟੇਜ ਆ, ਉਹ ਇਕੱਠੀ ਕਰ ਦਿੱਤੀ। ਕਿੱਥੇ ਦਾ ਇਹ ਸਾਨੂੰ ਕਹਿੰਦੇ ਸੀ ਟੈਂਡਰ ਪ੍ਰਕਿਰਿਆ ਤੋਂ ਬਾਹਰ ਕਰਕੇ ਤੁਹਾਨੂੰ ਇੱਕ ਰੇਟ ਫਿਕਸ ਕਰਕੇ ਦੇਣ ਜਾ ਰਹੇ ਹਾਂ, ਪਰ ਇਹ ਨਿੱਜੀ ਜਿਹੜੀ ਪ੍ਰਾਪਰਟੀ ਪੰਜਾਬ ਸਰਕਾਰ ਸਮਝ ਰਹੀ ਹੈ। ਪੰਜਾਬ ਦਾ ਫੂਡ ਸੈਕਟਰੀ ਤੇ ਪੰਜਾਬ ਦਾ ਡਾਇਰੈਕਟਰ ਤੇ ਪੰਜਾਬ ਦਾ ਫੂਡ ਮੰਤਰੀ, ਇਹ ਤਿੰਨਾਂ ਦੀ ਸਾਜ਼ਿਸ਼ ਨਾਲ ਪੰਜਾਬ ਦੇ 5-7 ਠੇਕੇਦਾਰਾਂ ਨੂੰ ਕੰਮ ਦਿੱਤਾ ਜਾ ਰਿਹਾ ਹੈ। ਤੁਸੀਂ ਅੱਜ ਬਠਿੰਡੇ ਦੀ ਧਰਤੀ ਤੇ ਦੇਖ ਰਹੇ ਹੋ, ਇਹ ਇਕੱਲੇ ਬਠਿੰਡੇ ਜ਼ਿਲ੍ਹੇ ਦਾ ਇਕੱਠ ਹੈ। ਪੰਜਾਬ ਦੇ ਵਿੱਚ ਸਾਡੇ 35 ਤੋਂ 50 ਹਜ਼ਾਰ ਤੱਕ ਵਰਕਰ ਨੇ ਤੇ ਪਰਿਵਾਰ ਲਾ ਲਓ ਕਿੰਨੇ ਹੋਣਗੇ ਉਹਨਾਂ ਦੇ। ਇਹ 5-7 ਠੇਕੇਦਾਰਾਂ ਨੂੰ ਤਾਂ ਅਹਿਮੀਅਤ ਦੇਣ ਜਾ ਰਹੀ ਹੈ ਪੰਜਾਬ ਸਰਕਾਰ, ਪਰ ਪੰਜਾਬ ਦੇ ਪੱਲੇਦਾਰ ਮਜ਼ਦੂਰਾਂ ਨਾਲ ਗੱਲ ਨਹੀਂ ਕਰਨਾ ਚਾਹੁੰਦੀ। ਤੇ ਜਿਹੜੀ ਤੁਸੀਂ ਜਿਮਨੀ ਚੋਣਾਂ ਵਾਲੀ ਗੱਲ ਕੀਤੀ ਹੈ, ਇਹ ਇਹਨਾਂ ਨੂੰ ਸਬਕ ਸਿਖਾਵਾਂਗੇ। ਤੇ ਤੁਹਾਨੂੰ ਇਹ ਵੀ ਤੁਹਾਡੇ ਚੈਨਲ ਰਾਹੀਂ ਮੈਸੇਜ ਦੇ ਦੇਣਾ ਚਾਹੁੰਦੇ ਆ ਕਿ ਸ਼ਾਮ ਤਾਈਂ ਤੁਹਾਨੂੰ ਇਹ ਵੀ ਕਾਲ ਆ ਜਾਏਗੀ ਕਿ ਅਸੀਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਨਾ ਜਾਂ ਫੂਡ ਮੰਤਰੀ ਦੀ ਕੋਠੀ ਦਾ ਘਿਰਾਓ ਕਰਨਾ।
ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਹੈ?
ਮੇਰਾ ਨਾਮ ਜਸਵੀਰ ਸਿੰਘ ਆ ਜੀ, ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ, ਰਜਿਸਟਰ ਨੰਬਰ 37, ਉਹਦਾ ਮੈਂ ਕੈਸ਼ੀਅਰ ਆਂਗਾ ਜੀ।
ਅੱਜ ਦਾ ਕੀ ਪ੍ਰੋਗਰਾਮ ਹੈ ਜਿਹੜਾ ਰੋਸ ਪ੍ਰਦਰਸ਼ਨ?
ਅੱਜ ਦਾ ਜੋ ਰੋਸ ਪ੍ਰਦਰਸ਼ਨ ਆ, ਪਹਿਲਾਂ ਤਾਂ ਸਾਡਾ 6-7 ਮਹੀਨਿਆਂ ਤੋਂ ਸੰਗਰੂਰ ਵਿਖੇ ਧਰਨਾ ਜਾਰੀ ਆ। ਉਹਦੇ ਵਿੱਚ ਸਾਨੂੰ ਮੁੱਖ ਮੰਤਰੀ ਨੇ ਟਾਈਮ ਦੇ ਕੇ ਇੱਕ ਵਾਰ ਵੀ ਨਹੀਂ ਮਿਲਿਆ। ਖਮਣੀ ਦਾ ਕੀ ਸਾਡੇ ਮਜ਼ਦੂਰਾਂ ਵਿੱਚੋਂ ਮੁਸ਼ਕ ਆਉਂਦਾਗਾ। ਜਦੋਂ ਵੀ ਮੰਨ ਲਓ ਮਜ਼ਦੂਰਾਂ ਨੇ ਆਵਾਜ਼ ਉਠਾਉਣੀ ਚਾਹੀ ਆ, ਤਾਂ ਸੰਗਰੂਰ ਵਿਖੇ ਵੀ ਸਾਡੇ ਤੋਂ ਤੇ ਪੁਲਿਸ ਨੇ ਡਾਂਗਾਂ ਭਰਾਈਆਂ ਗਈਆਂ। ਜਦੋਂ ਵੀ ਮਜ਼ਦੂਰਾਂ ਦਾ ਇਕੱਠ ਹੁੰਦਾਗਾ, ਤਾਂ ਇਹ ਨਵੀਂ ਕੋਈ ਨਾ ਕੋਈ ਪਾਲਿਸੀ ਤਿਆਰ ਕਰਦੀ ਹੈ। ਹੁਣ ਜਿਸ ਤਰ੍ਹਾਂ ਸਾਡੇ ਪਹਿਲਾਂ ਜੋ ਕਲਸਟਰ ਸੀਗਾ, ਉਹ ਇੱਕ ਸੀਗਾ, ਲੇਕਿਨ ਹੁਣ ਇਹਨਾਂ ਨੇ ਮਜ਼ਦੂਰਾਂ ਨੂੰ ਲੁੱਟਣ ਵਾਸਤੇ, ਉਹਨਾਂ ਦੀ ਲੁੱਟ ਖੋਹ ਕਰਨ ਵਾਸਤੇ ਇਹਨਾਂ ਨੇ ਕਲਸਟਰ ਅਲੱਗ-ਅਲੱਗ ਬਣਾ ਦਿੱਤੇ ਆ। ਜੋ ਲੇਬਰ ਕਾਰਟੇਜ ਹੁੰਦੀ ਸੀਗੀ, ਉਹ ਪਹਿਲਾਂ ਵੱਖਰੋ ਵੱਖਰੀ ਹੁੰਦੀ ਸੀ। ਲੇਬਰ ਦਾ ਕੰਮ ਲੇਬਰ ਕੋਲ ਤੇ ਟਰੱਕਾਂ ਦਾ ਕੰਮ ਟਰੱਕਾਂ ਵਾਲਾ ਕੋਲ ਹੁੰਦਾ ਸੀਗਾ। ਲੇਕਿਨ ਇਸ ਵਾਰ ਇਹਨਾਂ ਦੇ ਜੋ ਚਹੇਤੇ ਆ, ਉਹਨਾਂ ਨੂੰ ਟੈਂਡਰ ਦੇਣ ਵਾਸਤੇ ਇਹਨਾਂ ਨੇ ਇਕੱਠੇ ਕਰਤੇ, ਕਿਉਂਕਿ ਲੇਬਰ ਕੋਲ ਨਾ ਤਾਂ ਕੋਈ ਟਰੱਕ ਆ ਗਏ। ਇਸ ਲਈ ਪਹਿਲਾਂ ਲੇਬਰ ਆਪਦਾ ਕੰਮ ਪੂਰੇ ਮੁਕੰਮਲ ਤੌਰ ਤੇ ਆਪ ਭੁਗਤਾਉਂਦੀਆਂ ਸੀਗੀਆਂ। ਹੁਣ ਜਦੋਂ ਲੇਬਰ ਕੋਲ ਟਰੱਕ ਹੀ ਨਹੀਂ, ਤਾਂ ਉਹ ਕਿੱਥੋਂ ਲੇਬਰ ਕਾਟਰੇਜ ਦਾ ਟੈਂਡਰ ਇਕੱਠਾ ਪਾਇਆ ਜਾਊਗਾ? ਇੱਕ ਜੋ ਸਰਕਾਰ ਸੈਂਟਰ ਗਵਰਨਮੈਂਟ ਆ, ਉਹਨੇ 50% ਵਧਾ ਕੇ ਰੇਟ ਦਿੱਤਾ ਸੀਗਾ, ਲੇਕਿਨ ਇਸ ਪੰਜਾਬ ਸਰਕਾਰ ਨੇ ਕੀ ਕੀਤਾ? ਉਹਨੂੰ 50 ਤੋਂ 30 ਕਰਤਾ। ਸੈਂਟਰ ਗਵਰਨਮੈਂਟ ਸਾਨੂੰ ਰੇਟ ਦੇਣਾ ਚਾਹੁੰਦੀ ਆ, ਲੇਕਿਨ ਇਹ ਪੰਜਾਬ ਸਰਕਾਰ ਖਮਣੀ ਤਾਂ ਕੀ ਇਹਦੇ ਢਿੱਡ ਵਿੱਚ ਦਰਦ ਹੁੰਦਾਗਾ, ਮਜ਼ਦੂਰਾਂ ਨੂੰ ਇਹ ਉੱਪਰ ਨਹੀਂ ਉੱਠਣ ਦਿੰਦੀ।
ਜਿਮਨੀ ਚੋਣਾਂ ਆ ਰਹੀਆਂ, ਵਿਰੋਧ ਕੀਤਾ ਜਾਊਗਾ ਤੁਹਾਡੇ ਵੱਲੋਂ ਜਿਮਨੀ ਚੋਣਾਂ 'ਚ?
ਹਾਂਜੀ, ਜਿਮਨੀ ਚੋਣਾਂ ਦੇ ਵਿੱਚ ਜੋ ਸਾਡੇ ਮਜ਼ਦੂਰ ਭਾਈ ਆ, ਉਹਨਾਂ ਵੱਲੋਂ ਡਟ ਕੇ ਵਿਰੋਧ ਕੀਤਾ ਜਾਊਗਾ। ਮੈਂ ਤਾਂ ਅਪੀਲ ਕਰਦਾਗਾ ਪੰਜਾਬ ਸਰਕਾਰ ਨੂੰ, ਨਹੀਂ ਤਾਂ ਸਾਡੀਆਂ ਮੰਗਾਂ ਮੰਨ ਲੇ ਤਾਂ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪਰਿਵਾਰ ਸਮੇਤ ਸੜਕਾਂ ਘੇਰਨ ਲਈ ਮਜਬੂਰ ਹੋ ਜਾਵਾਂਗੇ।